ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਹਾਂ ਤੇ ਫੈਮਿਲੀ ਵੀ ਠੀਕ ਹੈ। ਤੇ ਇੱਥੇ ਮੈਂ ਕੱਟਣ ਲੱਗੀ ਸੀ ਸਟ੍ਰੇਟ ਸਲਵਾਰ ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਕਿਉਂ ਨਾ ਵੀਡੀਓ ਜਿਹੜੀ ਹੈਗੀ ਹੈ ਸ਼ੇਅਰ ਕੀਤੀ ਜਾਵੇ। ਤੇ ਕੱਪੜਾ ਸੀਗਾ ਮੇਰੇ ਕੋਲ ਤਕਰੀਬਨ 2.25 ਮੀਟਰ ਸੀਗਾ ਤੇ ਇਹਨੂੰ ਮੈਂ ਡਬਲ ਫੋਲਡ ਕਰ ਲਿਆ ਸੀਗਾ। ਇਹ ਸੀਗਾ ਬੜੇ ਅਰਜ਼ 'ਚ, ਠੀਕ ਹੈ ਜੀ। ਤੇ ਇਹਨੂੰ ਮੈਂ ਮਤਲਬ ਫੋਰ ਫੋਲਡ ਕਰ ਲਿਆ ਸੀਗਾ ਹੁਣ। ਤੇ ਖੁੱਲ੍ਹਾ ਪਾਸਾ ਮੈਂ ਇੱਧਰਲੀ ਸਾਈਡ ਰੱਖਿਆ ਸੀ, ਬੰਦ ਵਾਲੀ ਸਾਈਡ ਮੈਂ ਆਪਣੀ ਸਾਈਡ ਰੱਖ ਲਈ ਸੀਗੀ, ਠੀਕ ਹੈ ਜੀ। ਬੈਲਟ ਵਾਸਤੇ ਕੱਪੜਾ ਸਾਈਡ ਤੇ ਛੱਡ ਕੇ ਜਿਹੜਾ ਬਾਕੀ ਹੈਗਾ ਉਹਦੇ ਹੀ ਮੈਂ ਸਾਰੇ ਦੀ ਜਿਹੜੀ ਹੈਗੀ ਆ ਸਲਵਾਰ ਕੱਢ ਲਵਾਂਗੀ, ਠੀਕ ਹੈ ਜੀ। ਤੇ ਕੱਪੜੇ ਨੂੰ ਬਿਲਕੁਲ ਸੈੱਟ ਕਰ ਲੈਣਾ ਹੈ ਤੇ ਇਹਦੇ ਵਿੱਚ ਨਾ ਲਾਈਨਿੰਗ ਵੀ ਲੱਗੂਗੀ, ਕਿਉਂਕਿ ਜਿਹੜੀ ਇਹ ਕਾਟਨ ਹੈਗੀ ਹੈ ਪਤਲੀ ਬਹੁਤ ਸੀਗੀ। ਦੁਕਾਨ ਵਾਲੇ ਨੇ ਤਾਂ ਵੈਸੇ ਕਿਹਾ ਸੀਗਾ ਧੋ ਕੇ ਗਫ ਹੋ ਜਾਊਗਾ, ਲੇਕਿਨ ਐਡਾ ਕੁਛ ਖਾਸ ਫਰਕ ਨਹੀਂ ਪਿਆ। ਚਲੋ ਮੈਂ ਕਿਹਾ ਹਲਕੀ ਜਿਹੀ ਜਿਹੜੀ ਹੈਗੀ ਆ ਕਾਟਨ ਦੀ ਜਿਹੜੀ ਹਲਕੀ ਆਉਂਦੀ ਹੈ ਲਾਈਨਿੰਗ, ਉਹ ਲਗਾ ਲੈਂਦੇ ਹਾਂ। ਤੇ ਇੱਥੇ ਜਿਹੜੀ ਸਲਵਾਰ ਦੀ ਲੈਂਥ ਹੈਗੀ ਹੈ 40 ਇੰਚ ਰੱਖਣੀ ਹੈ ਮੈਂ, ਤੇ 5 ਇੰਚ ਦੀ ਆਪਾਂ ਬੈਲਟ ਪਾਵਾਂਗੇ, ਠੀਕ ਹੈ ਜੀ। ਤੇ ਇੱਥੇ ਮੈਂ 36 ਇੰਚ ਜਿਹੜੀ ਹੈਗੀ ਆ ਉਹ ਕੱਢਣ ਲੱਗੀ ਆ ਬੈਲਟ ਤੋਂ ਬਿਨਾਂ, ਤੇ ਮਾਰਕਿੰਗ ਕਰ ਲਈ ਹੈ ਮੈਂ ਲੈਂਥ ਦੀ ਜਿਹੜੀ ਹੈਗੀ ਆ। ਤੇ ਹੁਣ ਮੈਂ ਜਿਹੜੇ ਖੁੱਲ੍ਹਾ ਪਾਸਾ ਹੈਗਾ ਨਾ, ਉਧਰੋਂ ਮੈਂ ਆਸਣ ਦੀ ਮਾਰਕਿੰਗ ਕਰੂੰਗੀ। ਆਸਣ ਰੱਖਿਆ ਮੈਂ 11 ਇੰਚ, ਅੱਧਾ ਇੰਚ ਸਿਲਾਈ 'ਚ ਆ ਜਾਊਗਾ, ਮਤਲਬ ਅੱਧਾ ਅੱਧਾ ਇੰਚ। ਤੇ ਨੀਚੇ ਤੋਂ ਮੈਂ ਰੱਖੀ ਹੈ ਜੀ ਜੇ ਜੁਆਇੰਟ ਵਾਲੀ ਸਾਈਡ ਤੋਂ ਮੋਰੀ, ਠੀਕ ਹੈ ਜੀ। ਮੋਰੀ ਦੀ ਮਾਰਕਿੰਗ ਜਿਹੜੀ ਹੈਗੀ ਆ ਉਹ 10 ਇੰਚ ਤੇ ਕੀਤੀ ਹੈ ਜੀ, ਠੀਕ ਹੈ ਜੀ। ਖੁੱਲ੍ਹੀ ਮੋਰੀ ਵਾਲੀ ਉਹ ਬਣਾਵਾਂਗੇ, ਠੀਕ ਹੈ ਜੀ। ਤੇ ਇਹਨੂੰ ਮੋਰੀ ਦੇ ਨਿਸ਼ਾਨ ਨੂੰ ਤੇ ਆਸਣ ਦੇ ਨਿਸ਼ਾਨ ਨੂੰ ਅਸੀਂ ਸਕੇਲ ਦੀ ਮਦਦ ਨਾਲ ਮਿਲਾ ਦੇਵਾਂਗੇ ਆਪਸ ਦੇ ਵਿੱਚ, ਠੀਕ ਹੈ ਜੀ। ਤੁਸੀਂ ਐਦਾਂ ਵੀ ਮਿਲਾ ਸਕਦੇ ਹੋ, ਮਤਲਬ ਦੋਨਾਂ ਨਿਸ਼ਾਨਾਂ ਨੂੰ ਮਿਲਾ ਦੇਣਾ, ਠੀਕ ਹੈ ਜੀ। ਤੇ 5 ਇੰਚ ਦਾ ਉੱਪਰ ਨੂੰ ਸਾਡੀ ਬੈਲਟ ਦਾ ਆਸਣ ਹੋ ਜਾਊਗਾ, ਬੈਲਟ ਦਾ ਮਿਲ ਜੂਗਾ, ਤੇ 15 ਇੰਚ ਜਿਹੜਾ ਹੈਗਾ ਆਸਣ ਸਾਡਾ ਤਿਆਰ ਹੋ ਜਾਊਗਾ, ਠੀਕ ਹੈ ਜੀ। ਤੁਸੀਂ ਐਦਾਂ ਸਿੱਧੀ ਵੀ ਮਾਰਕਿੰਗ ਕਰ ਸਕਦੇ ਹੋ ਤੇ ਸਕੇਲ ਨਾਲ ਵੀ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਸਹੀ ਲੱਗੇ ਉੱਦਾਂ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਜਿਹੜਾ ਹੈਗਾ ਅਸੀਂ ਕਟਿੰਗ ਕਰਾਂਗੇ। ਵੈਸੇ ਮੈਂ ਨਾ ਜਿਹੜਾ ਕੱਪੜਾ ਹੈਗਾ ਉਹ ਇੱਧਰ ਨੂੰ ਜ਼ਿਆਦਾ ਸੀਗਾ, ਮੈਂ ਫਿਰ ਥੋੜ੍ਹਾ ਜਿਹਾ ਹੋਰ ਵਿੱਚ ਜਿਹੜਾ ਹੈਗਾ ਮਿਲਾ ਲਿਆ ਸੀਗਾ ਬੈਲਟ ਵਾਸਤੇ ਛੱਡ ਕੇ, ਤੇ ਬਾਕੀ ਜਿਹੜਾ ਹੈਗਾ ਮੈਂ ਇੱਧਰ ਨੂੰ ਉਹ ਕਰ ਲਿਆ ਸੀਗਾ।
ਅਸੀਂ ਦੇਖਣਾ ਕਿੰਨੇ ਮਿੰਟ ਬਣਦੀ ਵੀਡੀਓ, ਕਿੰਨੇ ਕੁ ਮਿੰਟ ਹੁੰਦੀ ਹਨਾ।
ਤੇ ਮੈਨੂੰ ਇਹ ਸੀਗਾ ਥੋੜ੍ਹਾ ਜਿਹਾ ਖੁੱਲ੍ਹੀ ਖੁੱਲ੍ਹੀ ਜਿਹੀ ਬਣ ਜੂਗੀ ਸਲਵਾਰ। ਵੈਸੇ ਭੀੜੀ ਸਲਵਾਰ ਨਹੀਂ ਸੀ ਮੈਂ ਜ਼ਿਆਦਾ ਬਣਾਉਣਾ ਚਾਹੁੰਦੀ ਤੇ ਖੁੱਲ੍ਹੀ ਖੁੱਲ੍ਹੀ ਜਿਹੀ ਬਣਾਉਣਾ ਚਾਹੁੰਦੀ ਸੀਗੀ। ਇਸ ਕਰਕੇ ਮੈਂ ਦੁਬਾਰਾ ਤੋਂ ਜਿਹੜਾ ਹੈਗਾ ਹੈ ਉਹ ਨਿਸ਼ਾਨ ਜਿਹੜੇ ਕਰ ਲਏ ਸੀਗੇ, ਮਾਰਕਿੰਗ ਕਰ ਲਈ ਸੀਗੀ। ਹੁਣ ਤੇ ਆਪਾਂ ਜਿਹੜੀ ਉੱਪਰ ਤੋਂ ਜਿਹੜਾ ਫਾਲਤੂ ਕੱਪੜਾ ਸੀਗਾ ਉਹ ਵੀ ਕੱਟ ਲਾਂਗੇ। ਇਹ ਸਾਡਾ ਜਿਹੜਾ ਹੈਗਾ ਬਾਅਦ ਵਿੱਚ ਬੈਲਟ ਵਗੈਰਾ ਦੇ ਕੰਮ, ਸੌਰੀ ਸੱਚ, ਪੌਂਚਿਆਂ ਦੇ ਕੰਮ ਆ ਜਾਊਗਾ। ਤੇ ਇੱਧਰੋਂ ਅਸੀਂ ਜਿਹੜੀ ਮੋਰੀ ਵਾਲਾ ਨਿਸ਼ਾਨ ਲਗਾਇਆ, ਉੱਥੋਂ ਅਸੀਂ ਆਸਣ ਤੱਕ ਕਟਿੰਗ ਕਰ ਲਾਂਗੇ। ਇੱਧਰ ਸਾਡਾ ਐਕਸਟਰਾ ਕੱਪੜਾ ਜਿਹੜਾ ਹੈਗਾ ਸਾਈਡ ਤੇ ਨਿਕਲ ਜਾਊਗਾ ਤੇ ਇੱਧਰੋਂ ਹੀ ਅਸੀਂ ਕੱਢ ਲਾਂਗੇ ਬੈਲਟ, ਠੀਕ ਹੈ ਜੀ। ਤੇ ਆਹ ਹੋ ਗਈ ਹੈ ਸਾਡੀ ਜਿਹੜੀ ਸਲਵਾਰ। ਇਹ ਹੈਗੀ ਹੈ ਜੀ ਬਿਨਾਂ ਪੌਂਚੇ ਤੋਂ ਸਲਵਾਰ, ਮਤਲਬ ਕਿ ਜਿਹੜੇ ਗੋਡੇ ਪਾਉਂਦੇ ਹੁੰਦੇ ਆ ਨਾ ਅਸੀਂ ਪੱਲੇ, ਉਹਨਾਂ ਤੋਂ ਇਹ ਵਿੱਚ ਹੀ ਹੁੰਦੇ ਨੇ, ਇਹਦੇ ਵਿੱਚ ਹੀ ਕੱਟ ਹੋ ਜਾਂਦੇ ਨੇ। ਤੇ ਉੱਪਰੋਂ ਨਾ ਅਸੀਂ ਥੋੜ੍ਹਾ ਜਿਹਾ ਡਾਊਨ ਕਟਿੰਗ ਕਰ ਲਾਂਗੇ। ਇੱਥੋਂ ਕੀ ਹੈ, ਸਾਡੀ ਜਿਹੜੀ ਪੌਂਚੇ ਤੇ ਸਲਵਾਰ ਨਹੀਂ ਗਿਰਦੀ ਹੈਗੀ। 1 ਇੰਚ ਦਾ ਜਿਹੜਾ ਹੈਗਾ ਮੈਂ ਲਗਾ ਕੇ ਥੋੜ੍ਹਾ ਜਿਹਾ ਕਟਿੰਗ ਕਰ ਦਿੱਤਾ ਕੱਪੜਾ, ਇਹਦੇ ਨਾਲ ਸਾਡੀ ਪੌਂਚੇ ਤੇ ਸਲਵਾਰ ਨਹੀਂ ਤਾਂ ਡਿੱਗਦੀ। ਤੇ ਹੁਣ ਅਸੀਂ ਕੱਟਾਂਗੇ ਬੈਲਟ। ਬੈਲਟ ਹੈਗੀ ਹੈ ਜੀ 24 ਇੰਚ, ਠੀਕ ਹੈ ਜੀ। ਤੇ 25 ਇੰਚ ਤੇ ਅਸੀਂ ਕਟਿੰਗ ਕਰ ਲਾਂਗੇ ਤੇ 8 ਇੰਚ ਦੀ ਮੈਂ ਜਿਹੜੀ ਹੈਗੀ ਆ ਚੌੜਾਈ ਕੱਟੂੰਗੀ, ਕਿਉਂਕਿ ਜਿਹੜਾ ਨੇਫਾ ਹੈਗਾ ਉਹ ਮੈਂ ਖੁੱਲ੍ਹਾ ਡੁੱਲਾ ਜਿਹਾ ਮੋੜਦੀ ਹੁੰਦੀ ਆ, ਤਾਂ ਕਿ ਨਾਲਾ ਵਗੈਰਾ ਪਾਉਣ 'ਚ ਆਸਾਨੀ ਹੋ ਜਾਵੇ। ਖੁੱਲ੍ਹਾ ਨੇਫਾ ਹੀ ਹਮੇਸ਼ਾ ਮੈਂ ਮੋੜਦੀ ਹਾਂ। ਤੇ 8 ਇੰਚ ਤੇ ਨਿਸ਼ਾਨ ਲਗਾ ਕੇ 25 ਇੰਚ ਤੇ ਆਪਾਂ ਕਟਿੰਗ ਕਰ ਦਾਂਗੇ। ਹੁਣ ਆਪਾਂ ਕਟਿੰਗ ਕਰਾਂਗੇ ਜੀ ਇਹ ਤੋਂ ਬੈਲਟ ਤੋਂ ਬਾਅਦ। ਬਸ ਸੇਮ ਜਿੱਦਾਂ ਅਸੀਂ ਉਹ ਕੱਟੇ ਆ, ਐਵੇਂ ਹੀ ਅਸੀਂ ਜਿਹੜੀ ਹੈਗੀ ਆ ਲਾਈਨਿੰਗ ਰੱਖ ਕੇ ਉੱਤੇ ਮਤਲਬ ਸਲਵਾਰ ਰੱਖ ਕੇ ਕਟਿੰਗ ਕਰ ਦੇਵਾਂਗੇ ਤੇ ਬਹੁਤ ਹੀ ਆਸਾਨੀ ਦੇ ਨਾਲ ਜਿਹੜੀ ਹੈਗੀ ਆ ਸਾਡੀ ਸਲਵਾਰ ਦੀ ਜਿਹੜੀ ਕਟਿੰਗ ਹੋਊਗੀ, ਠੀਕ ਹੈ ਜੀ। ਆਡੇ ਲੋਟ ਜਿਹੜੀ ਹੈਗੀ ਆ, ਵੈਸੇ ਲਾਈਨਿੰਗ ਮੈਂ ਧੋ ਲਈ ਸੀਗੀ ਤੇ ਲਾਈਨਿੰਗ ਵੀ ਬਿਲਕੁਲ ਮੈਂ ਜਿਹੜੀ ਹਲਕੀ ਵਾਲੀ ਲਾਈਨਿੰਗ ਉਹੀ ਲਈ ਸੀਗੀ, ਤਾਂ ਕਿ ਜਿਹੜਾ ਹੈ ਨਾ, ਕਿਉਂਕਿ ਗਰਮੀਆਂ ਵਾਲਾ ਸੂਟ ਹੈ, ਗਰਮੀਆਂ ਵਾਲੇ ਸੂਟ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਲਾਈਨਿੰਗ ਲੱਗੀ ਹੋਈ ਗਰਮੀ ਬਹੁਤ ਹੁੰਦੀ ਹੈ ਨਾ, ਇਸ ਕਰਕੇ ਮੈਂ ਬਿਲਕੁਲ ਹਲਕੀ ਲਾਈਨਿੰਗ ਜਿਹੜੀ ਹੈਗੀ ਆ ਉਹ ਲਾਈ ਹੈ। ਤੇ ਇਹਨੂੰ ਮੈਂ ਫੋਰ ਫੋਲਡ ਕਰ ਲਿਆ ਸੀਗਾ। ਆਡੇ ਲੋਟ ਹੀ ਜਿਹੜਾ ਹੈਗਾ ਉਹ ਲਗਾਈ ਸੀਗੀ ਮੈਂ, ਕਿਉਂਕਿ ਲਾਈਨਿੰਗ ਦਾ ਕੱਪੜਾ ਥੋੜ੍ਹਾ ਜਿਹਾ ਘੱਟ ਸੀ, 2.5 ਮੀਟਰ ਸੀਗਾ, ਬਟ ਫਿਰ ਵੀ ਪੂਰਾ ਨਹੀਂ ਪਿਆ। ਇਸ ਕਰਕੇ ਮੈਂ ਜਿਹੜੀ ਆਡੇ ਲੋਟ ਹੈਗੀ ਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਣੀ ਹੋਈ ਹੈ। ਇਹਨੂੰ ਅੱਧਾ ਰੱਖ ਕੇ ਮੈਂ ਸੇਮ ਸਲਵਾਰ ਜਿਹੜਾ ਕੱਪੜਾ ਹੈਗਾ, ਸਲਵਾਰ ਕਟਿੰਗ ਕੀਤੀ ਹੈ, ਸੇਮ ਉਵੇਂ ਹੀ ਰੱਖ ਕੇ ਐਵੇਂ ਹੀ ਅਸੀਂ ਕਟਿੰਗ ਕਰ ਲੈਣੀ ਹੈ। ਤੇ ਬੈਲਟ ਦੇ ਵੀ ਸਾਈਡ ਤੋਂ ਜਿਹੜੀ ਲਾਈਨਿੰਗ ਹੈਗੀ ਆ ਉਹ ਨਿਕਲ ਆਊਗੀ ਆਪਣੀ ਤੇ ਇਹਨੂੰ ਕਰ ਦਾਂਗੇ ਆਪਾਂ ਕੱਟ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡੇ ਸਪੋਰਟ ਦੀ ਬਹੁਤ ਬਹੁਤ ਜਿਹੜੀ ਹੈਗੀ ਆ ਜ਼ਰੂਰਤ ਆ। ਸਪੋਰਟ ਕਰਿਆ ਕਰੋ, ਆਖਰ ਪੰਜਾਬੀ ਉਹ ਪੰਜਾਬੀ ਦੇ ਕੰਮ ਆਉਂਦਾ ਹੁੰਦਾ ਜੀ, ਠੀਕ ਹੈ ਜੀ। ਤੇ ਮੇਰੀ ਸਲਵਾਰ ਦੀ ਜਿਹੜੀ ਕਟਿੰਗ ਫਿਨਿਸ਼ ਹੋ ਗਈ ਹੈ ਤੇ ਹੁਣ ਆਪਾਂ ਸਟਿਚਿੰਗ ਦੀ ਵੀਡੀਓ ਪਾਵਾਂਗੇ। ਜੇ ਕਮੈਂਟ ਕਰਕੇ ਦੱਸਿਓ ਸਟਿਚਿੰਗ ਦੀ ਵੀਡੀਓ ਪਾਵਾਂ ਕਿ ਨਾ ਪਾਵਾਂ, ਠੀਕ ਹੈ ਜੀ।
ਤੇ ਸਲਵਾਰ ਦੀ ਜਿਹੜੀ ਕਟਿੰਗ ਹੈਗੀ ਆ ਉਹ ਹੋ ਗਈ ਆ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ।